ਚੰਦ ਕੌਰ, ਜਿਹੜੀ ਕੰਵਰ ਮਾਨ ਨਿਹਾਲ ਦੀ ਮਾਂ ਸੀ, ਉਹਨੂੰ ਕਿਸੇ ਨੇ ਕਿਹਾ ਕਿ ਬੀਬੀ, ਆਪਣੇ ਸਿਰ ਤੇ ਸਾਈਂ ਦਾ ਤੂੰ ਸਸਕਾਰ ਕਰ ਰਹੀ ਹੈ, ਤੇਰੀ ਤਾਂ ਕੁੱਖ ਦਾ ਲਾਲ ਵੀ ਗਿਆ। ਜਦੋਂ ਥੋੜ੍ਹੀ ਗੱਲ ਦਾ ਪਤਾ ਲੱਗਾ, ਉਹ ਤੁਹਾਡੇ ਮਾਮਲੇ ਆਈ, ਅੱਗੇ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਧਿਆਨ ਸਿੰਘ ਡੋਗਰਾ ਹੀਰਾ ਸਿੰਘ।
ਦੀ ਧਰਤੀ ਤੇ ਲੰਗਰ ਚੱਲਦੇ, ਦੀਵਾਨ ਸਜਦੇ ਸਨ। ਜਿਸ ਤਰ੍ਹਾਂ ਕਿਤੇ ਗੋਇੰਦਵਾਲ ਦੀ ਧਰਤੀ ਤੇ, ਇਸੇ ਪ੍ਰਕਾਰ ਹੁਣ ਕੀਰਤਪੁਰ ਦੀ ਧਰਤੀ ਤੇ ਵੀ ਦੀਵਾਨ ਸਜਦੇ ਆ, ਲੰਗਰ ਚੱਲਦੇ ਆ। ਹੁਣ ਇਧਰ ਧੀਰਮਲ ਨੇ ਤੇ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਦਾ ਵੱਡਾ ਭਰਾ ਸੀ ਰਾਮ ਰਾਏ। ਇਹਨੂੰ ਸਤਿਗੁਰੂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਦਿੱਲੀ ਕਰਾਮਾਤਾਂ ਔਰੰਗਜ਼ੇਬ ਬਾਦਸ਼ਾਹ ਨੂੰ ਵਿਖਾਉਣ ਵਾਸਤੇ ਭੇਜਿਆ ਸੀ। ਇਹਨੇ ਵੀ ਬੜਾ ਵਿਰੋਧ ਕੀਤਾ। ਇਹਨੇ ਬਾਦਸ਼ਾਹ ਦੇ ਕੰਨ ਭਰੇ ਕਿ ਮੇਰੇ ਭਰਾ ਨੂੰ ਦਿੱਲੀ ਬੁਲਾਇਆ ਜਾਵੇ, ਇੱਥੇ ਇਹਨਾਂ ਨੂੰ ਤਲਬ ਕੀਤਾ ਜਾਵੇ ਤੇ ਗੁਰਗੱਦੀ ਦਾ ਹੱਕਦਾਰ ਮੈਂ ਵਾਂ ਤੇ ਗੁਰਗੱਦੀ ਮੈਨੂੰ ਦਵਾਈ ਜਾਵੇ। ਜਦੋਂ ਇਹ ਔਰੰਗ ਬਾਦਸ਼ਾਹ ਨੂੰ ਕਹਿਣ ਲੱਗਾ, ਔਰੰਗਜ਼ੇਬ ਬਾਦਸ਼ਾਹ ਬੜਾ ਚਲਾਕ ਸੀ। ਪਹਿਲਾਂ ਤੇ ਇਹਨੇ ਰਾਮ ਰਾਏ ਨੂੰ ਸਮਝਾਇਆ ਕਿ ਰਾਮ ਰਾਏ, ਤੇਰਾ ਭਰਾ ਹੀ ਆ, ਕੀ ਗੱਲ ਆ, ਤਾਂ ਕੀ ਆ, ਘਰ ਦੇ ਵਿੱਚ ਗੁਰਗੱਦੀ ਆ ਨਾ। ਪਰ ਇਹ ਆਪਣੀ ਜਿੱਦ ਤੇ ਰਿਹਾ ਤੇ ਫਿਰ ਔਰੰਗਜ਼ੇਬ ਬਾਦਸ਼ਾਹ ਨੇ ਵੇਖਿਆ, ਜੇ ਮੇਰੇ ਪੱਖ ਵਾਲੇ ਦੇ ਪਾਸ ਗੁਰਗੱਦੀ ਆ ਜਾਂਦੀ ਆ ਤੇ ਇਸਲਾਮ ਦੇ ਵਿੱਚ ਬਹੁਤ ਵਾਧਾ ਹੋਵੇਗਾ। ਔਰੰਗਜ਼ੇਬ ਬਾਦਸ਼ਾਹ ਨੇ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਦਿੱਲੀ ਬੁਲਾਉਣਾ ਚਾਹਿਆ, ਪਰ ਇਹਨੇ ਇਹ ਸੋਚਿਆ ਕਿ ਜੇ ਮੈਂ ਗੁਰੂ ਮਹਾਰਾਜ ਨੂੰ ਦਿੱਲੀ ਬੁਲਾਇਆ ਤੇ ਹੋ ਸਕਦਾ ਕਿ ਗੁਰੂ ਮਹਾਰਾਜ ਜੀ ਮੇਰੇ ਕਹੇ ਦਿੱਲੀ ਨਾ ਪਾਉਣ, ਕਿਉਂਕਿ ਸਤਿਗੁਰੂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਬਚਨ ਕਹਿ ਗਏ ਸਨ ਕਿ ਨਾ ਮਲੇਛ ਕੋ ਦਰਸ਼ਨ ਦੇਹੈ, ਕਿ ਇਹ ਪਾਪੀ ਨੂੰ ਅਸੀਂ ਨਾ ਦਰਸ਼ਨ ਦੇਣੇ, ਨਾ ਇਹਨੇ ਕਰਨੇ ਆ। ਤੇ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਵੀ ਤੇ ਇਹਨੇ ਕੀਤਾ, ਰਾਜਾ ਮਿਰਜ਼ਾ ਜੈ ਸਿੰਘ ਨੂੰ ਕਹਿਣਾ ਕੀਤਾ ਕਿ ਰਾਜਾ ਸਾਹਿਬ, ਤੁਸੀਂ ਗੁਰੂ ਮਹਾਰਾਜ ਨੂੰ ਬੇਨਤੀ ਕਰੋ ਕਿ ਗੁਰੂ ਮਹਾਰਾਜ ਦਿੱਲੀ ਆਉਣ। ਰਾਜਾ ਮਿਰਜ਼ਾ ਜੈ ਸਿੰਘ ਨੇ ਗੁਰੂ ਮਹਾਰਾਜ ਚਿੱਠੀ ਲਿਖੀ, ਨਾਲ ਦਿੱਲੀ ਦੀਆਂ ਸੰਗਤਾਂ ਵੱਲੋਂ ਚਿੱਠੀ ਲਿਖੀ ਕਿ ਮਹਾਰਾਜ, ਦਿੱਲੀ ਦੀਆਂ ਸੰਗਤਾਂ ਤੇ ਰਾਜਾ ਮਿਰਜ਼ਾ ਜੈ ਸਿੰਘ ਆਪ ਜੀ ਨੂੰ ਯਾਦ ਕਰਦਾ ਕਿ ਤੁਸੀਂ ਦਿੱਲੀ ਆ ਕੇ ਸੰਗਤਾਂ ਨੂੰ ਦਰਸ਼ਨ ਦਿਓ। ਗੁਰੂ ਮਹਾਰਾਜ ਜੀ ਨੇ ਪਹਿਲੋਂ ਜਾਣ ਤੋਂ ਇਨਕਾਰ ਕਰ ਦਿੱਤਾ, ਪਰ ਫਿਰ ਗੁਰੂ ਮਹਾਰਾਜ ਨੇ ਸੋਚਿਆ ਕਿ ਜਾਣਾ ਚਾਹੀਦਾ। ਗੁਰੂ ਮਹਾਰਾਜ ਜੀ ਦਿੱਲੀ ਨੂੰ ਤਿਆਰ ਹੋਏ ਆ। ਬਾਲਕ ਅਵਸਥਾ ਗੁਰੂ ਮਹਾਰਾਜ ਜੀ ਦੀ 5-6 ਸਾਲ ਦੀ।
ਚਲਦੇ ਚੱਲਦਾ ਪਰਿਵਾਰ ਕੀਰਤਪੁਰ ਤੋਂ ਦਿੱਲੀ ਨੂੰ ਚੱਲਦੇ ਚੱਲਦੇ ਅੰਬਾਲੇ ਦੇ ਕੋਲ ਆ ਪੰਜੋਖੜਾ ਸਾਹਿਬ ਸਥਾਨ, ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਦਾ ਸਥਾਨ ਹੈ। ਇੱਥੇ ਗੁਰੂ ਮਹਾਰਾਜ ਦਾ ਡੇਰਾ। ਗੁਰੂ ਮਹਾਰਾਜ ਨੇ ਡੇਰਾ ਕੀਤਾ ਤੇ ਇੱਥੇ ਇੱਕ ਬੜਾ ਹੰਕਾਰੀ ਪੰਡਤ ਸੀ, ਜਿਹਦਾ ਨਾਂ ਇਤਿਹਾਸ ਦੇ ਵਿੱਚ ਲਾਲ ਚੰਦ ਆਉਂਦਾ। ਇਹਨੂੰ ਵਿਦਿਆ ਦਾ ਬੜਾ ਹੰਕਾਰ ਸੀ। ਇਹਨੇ ਵੇਖਿਆ ਤੇ ਆ ਕੇ ਸਿੱਖਾਂ ਨੂੰ ਪੁੱਛਣਾ ਕੀਤਾ ਕਿ ਕੌਣ ਆ? ਸਿੱਖਾਂ ਨੇ ਕਹਿਣਾ ਕੀਤਾ, ਇਹ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੱਠਵੀਂ ਜੋਤ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ। ਇਹਨੇ ਜਦੋਂ ਨਾਂ ਸੁਣਿਆ ਨਾ ਹਰਕ੍ਰਿਸ਼ਨ, ਇਹਨੂੰ ਵਿਦਿਆ ਦਾ ਹੰਕਾਰ ਸੀ ਬੜਾ, ਹੰਕਾਰ ਵਿੱਚ ਆ ਕਹਿਣ ਲੱਗਾ, ਨਾਂ ਤੇ ਕ੍ਰਿਸ਼ਨ ਨਾਲੋਂ ਵੀ ਵੱਡਾ, ਪਰ ਇਹ ਕੀ ਗੀਤਾ ਦਾ ਅੱਖਰ ਕੋਈ ਜਾਣਦੇ ਆ? ਜਦੋਂ ਇਹ ਬਚਨ ਕਹੇ, ਸਿੱਖਾਂ ਨੇ ਜਾ ਕੇ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਕਹਿਣਾ ਕੀਤਾ ਕਿ ਮਹਾਰਾਜ, ਪੰਡਿਤ ਬੜਾ ਹੰਕਾਰ ਕਰਦਾ। ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਕਹਿਣ ਲੱਗੇ, ਪੰਡਿਤ ਨੂੰ ਸਾਡੇ ਪਾਸ ਲਿਆਓ। ਸਿੱਖਾਂ ਨੇ ਜਾ ਕੇ ਪੰਡਿਤ ਲਾਲ ਚੰਦ ਨੂੰ ਕਹਿਣਾ ਕੀਤਾ ਕਿ ਗੁਰੂ ਮਹਾਰਾਜ ਆਪ ਜੀ ਨੂੰ ਬੁਲਾਉਂਦੇ। ਇਹ ਆਇਆ, ਆ ਕੇ ਦਰਸ਼ਨ ਕੀਤੇ ਤੇ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਕਹਿਣ ਲੱਗੇ, ਪੰਡਿਤ ਜੀ, ਤੁਸੀਂ ਗੀਤਾ ਦੇ ਅਰਥ ਕਰਨੇ ਚਾਹੁੰਦੇ ਹੋ? ਕਹਿਣ ਲੱਗਾ, ਹਾਂ, ਜੇ ਤੁਸੀਂ ਐਡਾ ਵੱਡਾ ਨਾਂ ਰਖਾਇਆ ਤੇ ਕ੍ਰਿਸ਼ਨ ਜੀ ਨੇ ਗੀਤਾ ਰਚੀ, ਉਹਦੇ ਅਰਥ ਕਰੋ। ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਕਹਿਣ ਲੱਗੇ, ਪੰਡਿਤ ਜੀ, ਜੇ ਅਸੀਂ ਗੀਤਾ ਦੇ ਅਰਥ ਕੀਤੇ ਨਾ, ਤੇ ਤੁਹਾਡੇ ਮਨ ਦੇ ਵਿੱਚ ਸ਼ੰਕਾ ਰਹਿਣਾ ਕਿ ਇਹ ਗੁਰੂ ਕੇ ਪੁੱਤਰ ਆ, ਇਹਨਾਂ ਨੇ ਛੋਟੇ ਹੁੰਦਿਆਂ ਹੀ ਕਿਤੇ ਵਿਦਿਆ ਪੜ੍ਹ ਲਈ ਹੋਣੀ ਆ। ਪਰ ਤੁਸੀਂ ਇੰਜ ਕਰੋ, ਆਪਣੀ ਮਰਜ਼ੀ ਦਾ ਕੋਈ ਪਿੰਡ ਦੇ ਵਿੱਚੋਂ ਬੰਦਾ ਲਿਆਓ ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਹੋਈ ਤੇ ਉਹ ਗੀਤਾ ਦੇ ਅਰਥ ਕਰੇਗਾ। ਤੇ ਪੰਡਤ ਲਾਲ ਚੰਦ ਦਾ ਹੰਕਾਰ ਹੋਰ ਵਧਿਆ ਕਿ ਮੈਂ ਬੰਦਾ ਹੀ ਉਹ ਲਿਆਉਂ ਜਿਹੜਾ ਨਾ ਬੋਲ ਸਕੂਗਾ, ਨਾ ਜਿਹਨੂੰ ਕੋਈ ਸੁਣੂਗਾ, ਜਿਹੜਾ ਹੋਈ ਕਮਲਾ ਰਮਲਾ ਤੇ ਗੀਤਾ ਦੇ ਅਰਥ ਕਿਵੇਂ ਕਰੇਗਾ? ਇਹ ਪਿੰਡ ਦੇ ਵਿੱਚ ਗਿਆ, ਜਾ ਕੇ ਇੱਕ ਸੱਜੂ ਨਾਮ ਦਾ ਝੀਵਰ ਸੀ, ਜਿਹੜਾ ਜਜਮਾਨਾਂ ਦੇ ਘਰਾਂ ਦੇ ਵਿੱਚ ਪਾਣੀ ਦੇ ਕੇ ਆਪਣੀ ਉਪਜੀਵਿਕਾ ਕਰਿਆ ਕਰਦਾ ਸੀ।